ਸਟਾਪ। ਇਹਨਾਂ ਦਾ ਬਹੁਤ ਜ਼ਿਆਦਾ ਹਾਈ ਹੋਇਆ ਪਿਆ, ਸੋ ਪਲੀਜ਼ ਤੁਸੀਂ ਜ਼ਿਆਦਾ ਨਾ ਆਓ, ਨਹੀਂ ਤਾਂ ਉਹਨਾਂ ਨੂੰ ਫੇਰ ਆਈਸੀਯੂ 'ਚ ਐਡਮਿਟ ਕਰਨਾ ਪੈਣਾ।
ਬਸ 2 ਮਿੰਟ ਮਿਲਵਾਉਣਾ ਵਾ, ਫਿਰ ਅਸੀਂ ਚੱਲ ਜਾਂਗੇ।
ਪਲੀਜ਼ ਸਮਝਿਆ ਕਰੋ, ਪੇਸ਼ੈਂਟ ਦੀ ਕੰਡੀਸ਼ਨ ਨਹੀਂ ਸਹੀ ਹੈਗੀ ਇਸ ਟਾਈਮ।
ਸਿਸਟਰ, ਬਸ 2 ਮਿੰਟ, ਅਸੀਂ ਇਹਨਾਂ ਨੂੰ ਮਿਲਵਾਉਣਾ ਹੈ ਉਹਨਾਂ ਨਾਲ।
ਉਹਨਾਂ ਦੀ ਕੰਡੀਸ਼ਨ ਨਹੀਂ ਸਹੀ, ਉਹ ਹਜੇ ਹੋਸ਼ 'ਚ ਨਹੀਂ ਹੈਗੇ ਇਸ ਟਾਈਮ, ਉਹਨਾਂ ਨੂੰ ਇੰਜੈਕਸ਼ਨ ਲੱਗਾ ਹੋਇਆ ਹੈ।
ਚਲੋ ਦੇਖ ਕੇ ਚੱਲ ਜਾਣਗੇ, 2 ਮਿੰਟ ਦਾ ਟਾਈਮ ਦੇ ਦਿਓ।
ਬਸ ਅਸੀਂ 2 ਮਿੰਟ ਮਿਲਣਾ ਚਾਹੁੰਦੇ ਹਾਂ।
ਓਕੇ। ਪੇਸ਼ੈਂਟ ਦੀ ਹਾਲਤ ਬਹੁਤ ਸੀਰੀਅਸ ਹੈਗੀ ਆ, ਸੋ ਪਲੀਜ਼ ਤੁਸੀਂ ਜ਼ਿਆਦਾ ਟਾਈਮ ਇੱਥੇ ਨਾ ਖਲੋਵੋ, ਠੀਕ ਹੈ?
ਠੀਕ ਹੈ ਜੀ।
ਸਿਸਟਰ।
ਦੀਦੀ, ਦੀਦੀ, ਅੱਖਾਂ ਖੋਲੋ ਦੀਦੀ। ਦੀਦੀ, ਤੁਹਾਡਾ ਸੇਵਕ ਹੈ। ਦੀਦੀ।
ਸੇਵਕ, ਹੌਸਲਾ ਕਰ ਬਾਊ, ਹੋਸ਼ ਆਏਗੀ ਅੰਜੂ ਨੂੰ। ਅੰਜੂ, ਅੰਜੂ, ਆ ਵੇਖ, ਜੋ ਤੇਰਾ ਸੁਪਨਾ ਸੀ ਨਾ, ਮੈਂ ਪੂਰਾ ਕਰਤਾ ਹੈ। ਤੂੰ ਕਹਿੰਦੀ ਸੀ ਨਾ ਕਿ ਮੇਰੇ ਵੀਰ ਦਾ ਵਿਆਹ ਸਿਮਰਤ ਨਾਲ ਹੋਣਾ ਚਾਹੀਦਾ ਹੈ। ਵੇਖ ਲਾ, ਸਿਮਰਤ ਆ ਬਾਊ, ਸੇਵਕ ਅੱਗੇ ਲੈ ਆਈ। ਆ ਵੇਖ ਕੌਣ ਆਇਆ ਅੰਜੂ, ਆ ਵੇਖ ਕੌਣ ਆਇਆ। ਸਿਮਰਤ, ਇਹ ਤੇਰੀ ਨਨਾਣ ਹੈ। ਨਨਾਣ ਨਹੀਂ, ਤੇਰੀ ਸੱਸ ਵੀ, ਤੇਰੀ ਨਨਾਣ ਵੀ, ਤੇਰੀ ਭੈਣ ਵੀ ਹੈ। ਸਾਰੇ ਰਿਸ਼ਤੇ ਤੇਰੇ ਇਹਦੇ ਨਾਲ ਆ। ਰੱਬ ਅੱਗੇ ਅਰਦਾਸ ਕਰ ਕਿ ਇਹਨੂੰ ਕੁਝ ਨਾ ਹੋਵੇ ਤੇ ਤੁਸੀਂ ਸਾਰੀ ਫੈਮਿਲੀ ਸੁੱਖ ਸੁੱਖਾਂ ਨਾਲ ਘਰੇ ਜਾਓ। ਅੰਜੂ, ਮੇਰੀ ਗੱਲ ਸੁਣ ਲਾ, ਮੈਂ ਪਾਰਟੀ ਲੈਣੀ ਆ ਜੇ, ਉਧਰੋਂ ਵੀ ਤੇ ਇਧਰੋਂ ਵੀ। ਨਾਲੇ ਤੂੰ ਮੇਰੇ ਨਾਲ ਵਾਅਦਾ ਕੀਤਾ ਸੀ ਵੀ ਮੈਂ ਤੈਨੂੰ ਟੋਪਸ ਪਾਵਾਂਗੀ ਸੋਨੇ ਦੇ। ਅਜੇ ਮੈਂ ਉਹ ਵੀ ਲੈਣੇ ਆ ਤੇਰੇ ਕੋਲ, ਤੈਨੂੰ ਪਤਾ?
ਨਾ ਮੇਰਾ ਬਾਬੂ, ਨਾ। ਸੇਵਕ, ਸੇਵਕ, ਆ ਇੱਧਰ। ਸੇਵਕ, ਗੱਲ ਕਰ ਆਪਣੀ ਭੈਣ ਨਾਲ।
ਦੀਦੀ ਉੱਠੋ ਦੀਦੀ, ਤੁਹਾਨੂੰ ਨਾਲ ਲੈ ਕੇ ਜਾਣਾ ਮੈਂ।
ਅੰਜੂ, ਇਹ ਤੂੰ ਕੀ ਕਰਨ ਡਈ? ਘਰੇ ਜਾਣਾ ਹੈ। ਅਜੇ ਤੇ ਇਹਨਾਂ ਦੇ ਜਾਣ ਦਾ ਸਵਾਗਤ ਕਰਨਾ ਆਪਾਂ ਦੋਨਾਂ ਭੈਣਾਂ ਨੇ। ਬਹੁਤ ਜ਼ਿੰਮੇਵਾਰੀਆਂ ਨੇ ਤੇਰੀਆਂ ਜੋ ਤੂੰ ਨਿਭਾਉਣੀਆਂ ਨੇ।
ਦੀਦੀ। ਦੀਦੀ, ਘਰ ਤੁਹਾਨੂੰ ਪਤਾ ਤੁਸੀਂ ਸਾਂਭਣਾ, ਇਹ ਤੇ ਅਜੇ ਤੁਹਾਡੇ ਲਈ ਨਿਆਣੀ ਆ।
ਦੀਦੀ ਉੱਠੋ, ਤੁਹਾਨੂੰ ਨਾਲ ਲੈ ਕੇ ਜਾਣਾ ਮੈਂ।
ਤੁਹਾਡੇ ਤੋਂ ਬਗੈਰ ਦੀਦੀ ਘਰ ਨਹੀਂ ਚੱਲਿਆ ਜਾਣਾ ਜੇ।
ਸ਼ੰਮੀ, ਭਾਬੀ।
ਬੋਲ ਅੰਜੂ, ਬੋਲ।
ਮੇਰੇ ਵੀਰ ਦਾ ਧਿਆਨ ਰੱਖੀ ਸ਼ੰਮੀ।
ਨਹੀਂ ਦੀਦੀ।
ਦੀਦੀ ਨੂੰ ਕਹੋ ਉੱਠੋ, ਮੈਂ ਨਾਲ ਲੈ ਕੇ ਜਾਣਾ ਹੈ।
ਨਹੀਂ ਦੀਦੀ, ਤੁਸੀਂ ਕਿਹਾ ਹੈ ਨਾ ਕਿ ਆਪਾਂ ਪਾਰਟੀ ਕਰਾਂਗੇ। ਤੇ ਦੀਦੀ, ਇਦਾਂ ਦੀਆਂ ਗੱਲਾਂ ਨਾ ਕਰੋ।
ਵੇਖ ਬਾਊ, ਤੈਨੂੰ ਕੁਛ ਵੀ ਨਹੀਂ ਹੋਣਾ, ਤੂੰ ਚੰਗੀ ਭਲੀ ਹੋ ਜਾਣਾ। ਤੈਨੂੰ ਪਤਾ
ਤੁਹਾਡੇ ਤੋਂ ਬਗੈਰ ਘਰ ਦੀ ਰੌਣਕ ਥੋੜੀ ਹੈਗੀ ਆ।
ਤੂੰ ਘਰ ਸੰਭਾਲਣਾ ਆ ਤੇ ਅਜੇ ਨਿਆਣੇ ਸਿਆਣੇ ਆ, ਇਹਨਾਂ ਨੂੰ ਅਕਲ ਥੋੜੀ ਕਿੱਦਾਂ ਜ਼ਿੰਦਗੀ 'ਚ ਅੱਗੇ ਵਧਣਾ, ਕਿੱਦਾਂ ਜ਼ਿੰਦਗੀ ਜਿਉਣੀ, ਸਾਰਾ ਕੁਝ ਤੂੰ ਕਰਨਾ। ਇਸ ਦਿਨ ਦਾ ਇੰਤਜ਼ਾਰ ਤੈਨੂੰ ਕਿੰਨੇ ਦਿਨਾਂ ਤੋਂ ਸੀ, ਕਿੰਨੇ ਸਾਲਾਂ ਤੋਂ ਸੀ। ਤੂੰ ਕਹਿੰਦੀ ਸੀ ਨਾ, ਸੇਵਕ ਦੇ ਮੰਮੀ ਡੈਡੀ ਨਹੀਂ ਹੈਗੇ, ਮੇਰੇ ਮੰਮੀ ਡੈਡੀ ਨਹੀਂ ਹੈਗੇ, ਮੈਂ ਫਰਜ਼ ਨਿਭਾਉਣਾ ਸਾਰਿਆਂ ਦਾ।
ਹੈਲੋ, ਹੈਲੋ।
ਤੇ ਫਿਰ ਤੂੰ ਬਿਨਾਂ ਫਰਜ਼ ਨਿਭਾਏ ਕਿੱਦਾਂ ਜਾ ਸਕਦੀ ਆਂ ਅੰਜੂ? ਬਿਲਕੁਲ ਨਹੀਂ, ਅਸੀਂ ਤੈਨੂੰ ਨਹੀਂ ਜਾਣ ਦੇਵਾਂਗੇ।
ਮੇਰਾ ਬੱਚਾ ਹੈ।
ਭਾਬੀ, ਮੈਂ ਇਕੱਲੇ ਨੇ ਘਰ ਨਹੀਂ ਜਾਣਾ, ਮੈਂ ਦੀਦੀ ਨੂੰ ਨਾਲ ਲੈ ਕੇ ਜਾਣਾ।
ਨਾ ਸੇਵਕ, ਆਪਾਂ ਨਾਲ ਲੈ ਕੇ ਜਾਣਾ ਹੈ ਉਹਨੂੰ, ਇਕੱਲੇ ਅਸੀਂ ਕਦੀ ਵੀ ਨਹੀਂ ਜਾਂਦੇ। ਅਸੀਂ ਤਾਂ ਹੀ ਤਾਂ ਸਿਮਰਤ ਨੂੰ ਇੱਥੇ ਲੈ ਕੇ ਆਏ ਆ, ਘਰੇ ਤੇ ਜਾਣ ਨੂੰ ਦਿਲ ਹੀ ਨਹੀਂ ਕਰਨ ਡਿਆ। ਨਾ ਪੁੱਤ, ਕਿਉਂ ਰੋਣਾ? ਜੇ ਤੇਰੀ ਆਹ ਭੈਣ ਨਹੀਂ ਨਾ ਠੀਕ, ਤੇ ਤੇਰੀ ਦੂਜੀ ਭੈਣ ਤੇਰੇ ਨਾਲ ਹੈ। ਕਿਉਂ ਰੋਣਾ? ਕਿਉਂ ਪਰੇਸ਼ਾਨ ਹੋਣ ਡਿਆ? ਇਹ ਸਾਡੇ ਨਾਲ ਹੀ ਜਾਏਗੀ। ਅੰਜੂ, ਆਪਣਾ ਖਿਆਲ ਰੱਖ।
ਨਹੀਂ ਸ਼ੰਮੀ, ਨਹੀਂ, ਮੈਂ ਤੇਰੇ ਨਾਲ ਦੋ ਗੱਲਾਂ ਕਰਨੀਆਂ ਬਸ।
ਨਰਸ ਨੂੰ ਆਵਾਜ਼ ਮਾਰ।
ਮੇਰੇ ਕੋਲ ਜ਼ਿਆਦਾ ਟਾਈਮ ਨਹੀਂ ਗਾ।
ਅੰਜੂ, ਤੂੰ ਸ਼ੈਤਾਨ ਹੋ ਗਈ ਆ? ਏਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ ਹੁੰਦੀਆਂ। ਟਾਈਮ ਕਿਉਂ ਨਹੀਂ ਹੈਗਾ? ਟਾਈਮ ਹੀ ਟਾਈਮ ਆ। ਪਰਮਾਤਮਾ ਏਦਾਂ ਨਹੀਂ ਕਰ ਸਕਦਾ ਉਹਦੇ ਨਾਲ।
ਮੇਰੇ ਬੱਚੇ ਦਾ,
ਪਹਿਲੇ ਉਹਦਾ ਮਾਂ ਪਿਓ ਖੋਹ ਲਿਆ, ਹੁਣ ਐਡਾ ਵੱਡਾ ਧੋਖਾ ਨਹੀਂ ਦੇ ਸਕਦਾ ਪਰਮਾਤਮਾ, ਜੋ ਮਰਜ਼ੀ ਹੋ ਜੇ।
ਮੇਰੇ ਬੱਚੇ ਦਾ ਘਰ ਤੂੰ ਵਸਾਤਾ।
ਨਾ।
ਸ਼ੰਮੀ, ਇਹਦਾ ਧਿਆਨ ਰੱਖਿਓ, ਇਹਦਾ ਭਾਬੀ ਧਿਆਨ ਰੱਖਣਾ। ਮੇਰਾ ਬੱਚਾ ਕਦੇ ਇਕੱਲਾ ਨਹੀਂ ਰਿਹਾ।
ਅੰਜੂ, ਮੈਂ ਤਾਂ ਧਿਆਨ ਰੱਖਾਂਗੀ, ਪਰ ਤੂੰ ਵੀ ਧਿਆਨ ਰੱਖਣਾ ਇਹਨਾਂ ਦਾ। ਸਿਮਰਤ।
ਸ਼ੰਮੀ।
ਸਿਮਰਤ, ਆਪਣਾ ਹੱਥ ਦੇ।
ਮੇਰੇ ਬੱਚੇ ਦਾ ਧਿਆਨ ਰੱਖਣਾ ਸ਼ੰਮੀ। ਸਿਮਰਤ, ਇਹਦਾ ਮੇਰੇ ਬਿਨਾਂ ਕੋਈ ਨਹੀਂ ਗਈ, ਇਹਦਾ ਖਿਆਲ ਰੱਖੀ। ਸੇਵਕ, ਤੂੰ ਹਮੇਸ਼ਾ ਜ਼ਿੰਮੇਵਾਰੀ ਨਿਭਾਉਣ ਦੀ ਗੱਲ ਕੀਤੀ ਨਾ, ਤੈਨੂੰ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਬੇਟਾ ਦਾ ਧਿਆਨ ਰੱਖੀ ਹਰ ਗੱਲੋਂ, ਇੱਕ ਦੂਜੇ ਦੇ ਨਾਲ ਰਹਿਣਾ। ਮੇਰਾ ਆਸ਼ੀਰਵਾਦ ਹਮੇਸ਼ਾ ਬੱਚਿਓ ਤੁਹਾਡੇ ਨਾਲ ਹੈਗਾ।
ਦੀਦੀ, ਤੁਸੀਂ ਇਹੋ ਜਿਹੀਆਂ ਗੱਲਾਂ ਕਿਉਂ ਕਰਦੇ?
ਅੰਜੂ, ਅੱਜ ਤੱਕ ਤੈਨੂੰ ਮੈਂ ਕਦੀ ਨਹੀਂ ਡਾਂਟਿਆ। ਬਹੁਤ ਪਿਆਰ ਕਰਦੀ ਹਾਂ ਮੈਂ ਤੇਰੇ ਨਾਲ। ਪਰ ਕਹਿੰਦੇ ਆ ਨਾ, ਬੰਦਾ ਉੱਥੇ ਗੁੱਸਾ ਕਰਦਾ ਜਿੱਥੇ ਉਹਨੂੰ ਮਾਣ ਹੁੰਦਾ ਹੈ। ਤੇ ਅੱਜ ਨਾ ਮੈਂ ਤੇਰੇ ਖਿੱਚ ਕੇ ਚਪੇੜ ਮਾਰਨੀ, ਜੇ ਤੂੰ ਹੁਣ ਏਦਾਂ ਕਿਹਾ ਕਿ ਮੈਂ ਚੱਲ ਜਾਣਾ। ਤੂੰ ਕਿਤੇ ਨਹੀਂ ਜਾਣਾ। ਲੱਗੀ ਸਮਝ?
ਦੀਦੀ।
ਨਰਸ ਨੂੰ ਬੁਲਾ ਛੇਤੀ। ਅੰਜੂ, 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 ਤੈਨੂੰ ਕੁਛ ਨਹੀਂ ਹੋਣਾ। ਅੰਜੂ, ਤੂੰ ਠੀਕ ਹੈ ਨਾ? ਨਰਸ, ਸੇਵਕ ਲਿਆ ਜਲਦੀ। ਆ ਗਈ ਨਰਸ ਬਸ। ਸਿਮਰਤ, ਆਪੇ ਨਰਸ ਆਉਣ ਲੱਗੀ।
ਤੁਸੀਂ ਅਜੇ ਤੱਕ ਗਏ ਨਹੀਂ, ਮੈਂ ਤੁਹਾਨੂੰ ਕਹਿ ਰਹੀ ਸੀ ਪੇਸ਼ੈਂਟ ਸੀਰੀਅਸ ਹੈਗਾ, ਤੁਸੀਂ ਅਜੇ ਵੀ ਇੱਥੇ ਖਲੋਤੇ ਹੋ।
ਸਿਸਟਰ, ਤੁਸੀਂ ਆਪ ਦੇਖ ਲਓ।
10 ਮਿੰਟ ਹੋ ਗਿਆ। ਤੁਸੀਂ ਆਪ ਦੇਖੋ ਪੇਸ਼ੈਂਟ ਕਿੰਨਾ ਸੀਰੀਅਸ ਹੈ, ਫਿਰ ਆਈਸੀਯੂ ਵਿੱਚ ਐਡਮਿਟ ਕਰਨਾ ਪੈਣਾ ਉਹਨਾਂ ਨੂੰ।
ਦੇਖੋ ਤੁਸੀਂ, ਪਲੀਜ਼ ਅੱਗੇ ਹੋ। ਸੇਵਕ ਆ ਜਾ। ਚੱਲ ਸਿਮਰਤ, ਚੱਲ। ਸੇਵਕ, ਆ ਜਾ ਮੇਰਾ ਪੁੱਤ। ਸੇਵਕ, ਚਲੋ ਦੋਵੇਂ ਜਣੇ ਘਰ ਨੂੰ। ਉਹ ਵੀ ਠੀਕ ਹੋ ਕੇ ਆ ਜਾਏਗੀ। ਕੱਲ੍ਹ ਆਪਾਂ ਫੇਰ ਹਸਪੀਟਲ ਆਵਾਂਗੇ।
ਨਹੀਂ ਭਾਬੀ, ਮੈਂ ਨਹੀਂ ਜਾਣਾ ਕਿਤੇ, ਮੈਂ ਆਪਣੀ ਦੀਦੀ ਕੋਲ ਰਹਿਣਾ।
ਸੇਵਕ, ਜੇ ਤੂੰ ਆਪਣੀ ਦੀਦੀ ਨਾਲ ਪਿਆਰ ਕਰਦਾ ਹੈ ਨਾ, ਇੱਕ ਗੱਲ ਮੰਨ ਲਾ ਉਹਦੀ ਬਸ। ਉਹ ਵੀ ਤੇ ਤੁਹਾਨੂੰ ਦੋਵਾਂ ਨੂੰ ਇਕੱਠੇ ਤੇ ਖੁਸ਼ ਵੇਖਣਾ ਚਾਹੁੰਦੀ ਹੈ ਨਾ, ਫਿਰ ਇਹਦਾ ਵੀ ਤੇ ਸੋਚ ਨਾ, ਇਹਨੂੰ ਘਰ ਲੈ ਕੇ ਚੱਲ। ਮੈਂ ਹੈਗੀ ਹਾਂ। ਮੈਂ ਹੁਣੇ ਚੱਕਰ ਫੇਰ ਮਾਰਾਂਗੀ ਇੱਥੇ। ਤੇਰੇ ਭਾਜੀ ਨੂੰ ਨਾਲ ਲੈ ਕੇ ਮੈਂ ਫੇਰ ਆਵਾਂਗੀ। ਕਿਉਂ ਟੈਨਸ਼ਨ ਲੈਣਾ ਤੂੰ? ਚੱਲ ਆ ਮੇਰਾ ਬਾਬੂ, ਕੁਛ ਨਹੀਂ ਹੁੰਦਾ ਤੇਰੀ ਦੀਦੀ ਨੂੰ। ਮੈਂ ਕਿਹਾ ਨਾ ਕਿ ਰੱਬ ਇੰਨਾ ਵੱਡਾ ਧੱਕਾ ਕਦੀ ਨਹੀਂ ਕਰ ਸਕਦਾ। ਬਸ ਭਰੋਸਾ ਰੱਖੋ ਉਹਦੇ ਤੇ, ਉਹਨੇ ਠੀਕ ਹੋ ਕੇ ਘਰ ਆ ਜਾਣਾ ਹੈ। ਚਲੋ ਮੇਰਾ ਪੁੱਤ। ਸਿਮਰਤ, ਇੱਕ ਗੱਲ ਚੰਗੀ ਤਰ੍ਹਾਂ ਸੁਣ ਲਾ।
ਸੇਵਕ ਦੀ ਜ਼ਿੰਦਗੀ ਹੁਣ ਤੇਰੇ ਹੱਥ ਆ, ਉਹਨੂੰ ਤੂੰ ਸੁੱਖ ਦੇਣਾ ਹੈ। ਤੂੰ ਉਹਦੇ ਪਰਿਵਾਰ ਦਾ ਹਿੱਸਾ ਬਣ ਗਈ ਹੈ। ਤੈਨੂੰ ਪਤਾ ਹੈ ਨਾ, ਕੋਈ ਵੀ ਗੱਲ ਸਮਝਾਉਣ ਦੀ ਲੋੜ ਨਾ ਪਵੇ, ਤੂੰ ਉਹਦਾ ਹਰ ਦੁੱਖ ਸੁੱਖ ਸੁਣਨਾ। ਤੇ ਸੇਵਕ, ਤੂੰ ਸਿਮਰਤ ਦੇ ਨਾਲ ਰਹਿਣਾ 24 ਘੰਟੇ। ਮੈਨੂੰ ਸ਼ਿਕਾਇਤ ਦਾ ਮੌਕਾ ਨਾ ਮਿਲੇ। ਮੈਨੂੰ ਆਸ ਆ ਕਿ ਤੂੰ ਮੇਰੀ ਇੱਜ਼ਤ 'ਚ ਫਰਕ ਨਹੀਂ ਪੈਣ ਦੇਂਗੀ। ਚੱਲ ਆਓ। ਚੁੱਪ ਕਰ। ਸੇਵਕ।
ਹਾਂਜੀ ਭਾਬੀ।
ਕੀ ਕਰਨ ਡਿਆ ਬਾਊ?
ਆਹ ਥੋੜਾ ਜਿਹਾ ਕੰਮ ਰਹਿੰਦਾ, ਉਹ ਕਰਨ ਦੇ।
ਕੀਤਾ ਹਸਪੀਟਲ ਫੋਨ?
ਕੀਤਾ ਉਹਨਾਂ ਨੇ।
ਕੀ ਕਹਿੰਦੇ ਆ?
ਕਹਿੰਦੇ ਠੀਕ ਹੈ।
ਮੈਂ ਨਾ ਹੁਣ ਜਾਣ ਲੱਗਿਆ ਤੇਰੇ ਭਾਜੀ ਨੂੰ ਲੈ ਕੇ ਹਸਪੀਟਲ ਤੋਂ ਹੋ ਕੇ ਜਾਊਂਗੀ ਇੱਕ ਵਾਰੀ। ਮੇਰੀ ਗੱਲ ਸੁਣ ਬਾਊ, ਐਵੇਂ ਟੈਨਸ਼ਨ ਨਾ ਲੈ। ਰੱਬ ਅੱਗੇ ਇਹ ਅਰਦਾਸ ਕਰ ਕਿ ਤੇਰੀ ਦੀਦੀ ਛੇਤੀ ਤੋਂ ਛੇਤੀ ਠੀਕ ਹੋ ਕੇ ਤੇ ਘਰ ਆਵੇ, ਘਰ ਸਾਂਭੇ।
ਭਾਬੀ, ਤੁਹਾਨੂੰ ਗੱਲ ਦੱਸਾਂ, ਮੇਰਾ ਇੱਥੇ ਬਿਲਕੁਲ ਨਹੀਂ ਦਿਲ ਲੱਗ ਰਿਹਾ। ਮੈਂ ਦੀਦੀ ਕੋਲ ਜਾਣਾ ਚਾਹੁੰਦਾ ਉੱਥੇ।
ਬਾਊ, ਮੇਰੇ ਤੋਂ ਵੱਧ ਇਹ ਗੱਲ ਕੌਣ ਸਮਝ ਸਕਦਾ ਆ? ਮੇਰੀ ਵੀ ਉਹ ਸਹੇਲੀ ਆ, ਮੈਨੂੰ ਵੀ ਉਹਦੇ ਨਾਲ ਬਹੁਤ ਲਗਾਵ ਆ, ਪਰ ਕੀ ਕੀਤਾ ਜਾਵੇ ਦੱਸ? ਜੇ ਮੈਨੂੰ ਉਹਦੇ ਨਾਲ ਇੰਨਾ ਲਗਾਵ ਆ ਤੇ ਤੇਰੀ ਤੇ ਉਹਦੀ ਸਕੀ ਭੈਣ ਆ ਤੇਰੀ।
ਮੇਰਾ ਤਾਂ ਸਾਰਾ ਪਰਿਵਾਰ ਹੀ ਹੋਇਆ।
ਕੋਈ ਨਹੀਂ ਬਾਊ, ਸਭ ਠੀਕ ਹੋ ਜਾਏਗਾ। ਉਸ ਪ੍ਰਮਾਤਮਾ ਤੇ ਭਰੋਸਾ ਰੱਖ, ਉਹਦੇ ਅੱਗੇ ਅਰਦਾਸ ਕਰ। ਨਾਲੇ ਤੂੰ ਜਿੱਦ ਕਰਨ ਡਿਆ ਸੀ ਨਾ ਰਾਤੀ ਕਿ ਹਸਪੀਟਲ ਹੀ ਰੁਕਣਾ ਹੈ, ਤੈਨੂੰ ਪਤਾ ਤੇ ਹੈ ਹਸਪੀਟਲ ਨਹੀਂ ਰੁਕਣ ਦਿੰਦੇ। ਕਦੀ ਉਹਨੂੰ ICU 'ਚ ਲੈ ਕੇ ਜਾਂਦੇ ਆ, ਕਦੀ ਕਿਤੇ ਸ਼ਿਫਟ ਕਰਦੇ ਆ। ਫਿਰ ਉੱਥੇ ਜ਼ਿਆਦਾ ਉਹਨਾਂ ਨੇ ਪਰਿਵਾਰ ਦੇ ਮੈਂਬਰਾਂ ਨੂੰ ਖਲੋਣ ਹੀ ਨਹੀਂ ਦੇਣਾ। ਬਾਊ, ਗੱਲ ਨੂੰ ਸਮਝੀਦਾ ਹੁੰਦਾ ਵਾ। ਵੇਖ, ਸਿਮਰਤ ਹੁਣ ਤੇਰੀ ਅਮਾਨਤ ਆ, ਮੈਂ ਉਹਨੂੰ ਵੀ ਸਮਝਾ ਕੇ ਜਾਊਂਗੀ। ਸਿਮਰਤ ਦਾ ਖਿਆਲ ਵੀ ਤੂੰ ਰੱਖਣਾ ਹੈ ਤੇ ਆਪਣੀ ਭੈਣ ਦਾ ਖਿਆਲ ਵੀ ਤੂੰ ਰੱਖਣਾ ਹੈ। ਬਸ ਇੱਕ ਵਾਰ ਅੰਜੂ ਠੀਕ ਹੋ ਕੇ ਆ ਜੇ, ਸਾਰਾ ਘਰ ਸਵਰਗ ਬਣ ਜਾਊਗਾ।
ਮੈਨੂੰ ਹੋਰ ਕੋਈ ਨਹੀਂ ਚਾਹੀਦਾ, ਮੈਨੂੰ ਮੇਰੀ ਭੈਣ ਚਾਹੀਦੀ ਬਸ।
ਮੈਂ ਨਹੀਂ ਹੁੰਦੀ ਸੀ, ਮੈਨੂੰ ਚਾਹ ਪਾਣੀ ਤੋਂ ਬਿਨਾਂ ਨਾ ਜਾਣ ਦੇਣਾ। ਖਿੱਚ ਕੇ ਰਸੋਈ 'ਚ ਲੈ ਆਉਣਾ, ਇੱਥੇ ਬਹਿ, ਕੀ ਖਾਣਾ ਵਾ, ਮੈਂ ਤੇਰੇ ਵਾਸਤੇ ਉਹ ਬਣਾਉਂਗੀ। ਘਰ 'ਚ ਤੁਸੀਂ ਦੋਵੇਂ ਜਣੇ ਹੈਗੇ ਹੋ, ਪਰ ਇਦਾਂ ਲੱਗਣ ਡਿਆ ਵਾ ਕਿ ਘਰ ਵੱਢ ਖਾਣ ਨੂੰ ਪੈਣ ਡਿਆ ਉਹਦੇ ਬਿਨਾਂ। ਸੇਵਕ, ਤੇਰੇ ਮਾਪਿਓ ਵੀ ਉਹ ਸੀ, ਸਾਰੇ ਰਿਸ਼ਤੇ ਉਹ ਆ। ਮੈਂ ਮੰਨਦੀ ਆ ਇੱਕ ਰਿਸ਼ਤਾ ਤੇਰਾ ਸਿਮਰਤ ਨਾਲ ਵੀ ਬਣਿਆ ਵਾ, ਪਰ ਜੋ ਅੰਜੂ ਦਾ ਰਿਸ਼ਤਾ ਹੈ ਨਾ, ਉਹਦੀ ਜਗ੍ਹਾ ਕੋਈ ਨਹੀਂ ਲੈ ਸਕਦਾ।
ਮੈਂ ਆਪ ਦਿਲੋਂ ਚਾਹੁੰਦੀ ਆ ਕਿ ਤੇਰਾ ਇਹ ਰਿਸ਼ਤਾ ਤੇਰੇ ਤੋਂ ਨਾ ਖੁੱਸੇ। ਉਹਨੇ ਤੈਨੂੰ ਕਦੀ ਮਾਂ ਪਿਓ ਦੀ ਕਮੀ ਨਹੀਂ ਫੀਲ ਹੋਣ ਦਿੱਤੀ, ਕਦੀ ਕਿਸੇ ਚੀਜ਼ ਦੀ ਕਮੀ ਨਹੀਂ ਫੀਲ ਹੋਣ ਦਿੱਤੀ। ਦੁੱਖ ਤੇ ਆਏਗਾ ਹੀ ਨਾ। ਪਰਮਾਤਮਾ ਸਾਰਾ ਕੁਝ ਠੀਕ ਕਰੇ, ਸਾਰੇ ਕਾਰਜ ਆਪ ਸਵਾਰੇ। ਤੈਨੂੰ ਪਤਾ, ਹਸਪੀਟਲ 'ਚ ਮੈਨੂੰ ਕਹਿੰਦੀ ਸੀ ਕਿ ਮੇਰੇ ਵੀਰ ਦਾ ਘਰ ਵਸਾ ਦੇ ਛੇਤੀ ਛੇਤੀ, ਆਹ ਪ੍ਰੋਮਿਸ ਪੂਰਾ ਕਰ ਦੇ, ਕਿਤੇ ਉਹ ਨਾ ਹੋਵੇ ਕਿ ਮੈਂ ਇੱਥੇ ਹੀ ਦਮ ਤੋੜ ਜਾ।
ਨਾ, ਮੈਂ ਦੀਦੀ ਨੂੰ ਇਦਾਂ ਨਹੀਂ, ਦੀਦੀ ਮੈਨੂੰ ਕੋਈ ਹੁੰਦਾ ਏਦਾਂ ਜਦੋਂ ਤੁਸੀਂ ਇਹੋ ਜਿਹੀਆਂ ਗੱਲਾਂ ਕਰਦੇ ਜੇ।
ਨਹੀਂ ਬਾਊ, ਉਹਨੂੰ ਕੁਛ ਨਹੀਂ ਹੋਣਾ। ਮੈਂ ਤੈਨੂੰ ਕਹਿਣ ਡਈ ਆ ਨਾ, ਉਹਨੂੰ ਕੁਝ ਨਹੀਂ ਹੋਣਾ ਬਾਊ, ਸਾਰਾ ਕੁਝ ਠੀਕ ਹੋ ਜਾਣਾ, ਵੇਖੀ।
ਮੈਨੂੰ ਹੋਰ ਕੋਈ ਨਹੀਂ ਚਾਹੀਦਾ, ਮੈਨੂੰ ਮੇਰੀ ਭੈਣ ਚਾਹੀਦੀ ਬਸ।
ਅੱਛਾ, ਮੇਰੀ ਗੱਲ ਸੁਣ, ਸਿਮਰਤ ਨਾਲ ਵੀ ਗੱਲਬਾਤ ਕਰੀਂ, ਉਹਨੂੰ ਵੀ ਖੁਸ਼ ਰੱਖੀਂ। ਕਿਤੇ ਨਾ ਕਿਤੇ ਨਾ ਉਹਨੂੰ ਵੀ ਬੜੀ ਟੈਨਸ਼ਨ ਹੈ ਅੰਜੂ ਦੀ। ਤੇ ਅਸੀਂ ਹੁਣ ਇੱਥੇ ਜ਼ਿਆਦਾ ਦੇਰ ਨਹੀਂ ਖਲੋ ਸਕਦੇ। ਤੈਨੂੰ ਪਤਾ ਘਰ ਬੇਟਾ ਵੀ ਇਕੱਲਾ ਵਾ, ਉਹ ਵੀ ਉਡੀਕਦਾ ਹੋਊਗਾ ਕਿ ਮੰਮੀ ਪਾਪਾ ਆਏ ਨਹੀਂ ਆ। ਇਸ ਕਰਕੇ ਉਹਦਾ ਵੀ ਖਿਆਲ ਰੱਖੀਂ ਤੇ ਮੈਂ ਉਹਨੂੰ ਵੀ ਸਮਝਾ ਕੇ ਜਾਨੀ ਆ, ਕੋਈ ਵੀ ਚੀਜ਼ ਹਸਪੀਟਲ ਲੈ ਕੇ ਜਾਣੀ ਆ, ਰੋਟੀ ਪਾਣੀ ਜਿਹੜੀ ਚੀਜ਼ ਚਾਹੀਦੀ ਆ, ਤੂੰ ਮੈਨੂੰ ਇੱਕ ਫੋਨ ਮਾਰਨਾ, ਰਾਤ ਦੀ ਰੋਟੀ ਵੀ ਮੈਂ ਤਿਆਰ ਕਰੂੰਗੀ ਉੱਥੇ, ਠੀਕ ਹੈ? ਤੁਸੀਂ ਬਸ ਇੱਕ ਦੂਜੇ ਦਾ ਸਹਾਰਾ ਬਣੋ ਤੇ ਇੱਕ ਦੂਜੇ ਨੂੰ ਹੌਸਲਾ ਦਿਓ ਸੇਵਕ।
ਦੀਦੀ ਤੋਂ ਬਿਨਾਂ ਨਾ ਮੈਨੂੰ ਘਰ ਇਹ ਸਾਰਾ ਵੱਢ ਖਾਣ ਪੈਣ ਡਿਆ। ਮੇਰਾ ਦਿਲ ਕਰਦਾ ਮੈਂ ਉਹਨਾਂ ਦੇ ਲਾਗੇ ਬੈਠਾ ਰਵਾਂ।
ਸੇਵਕ, ਘਰ ਜੀਆਂ ਨਾਲ ਹੀ ਚੰਗੇ ਲੱਗਦੇ ਆ। ਕੀ ਕਰਨੇ ਇਹ ਘਰ ਜਦ ਵਿੱਚ ਜੀ ਨਹੀਂ ਹੈਗੇ? ਦੋ ਦਿਨ ਕੋਈ ਬੰਦਾ ਕਿਤੇ ਚਲ ਜੇ ਨਾ, ਤੇ ਜਿਹੜਾ ਇੱਕ ਅੱਧਾ ਜੀ ਘਰ ਹੁੰਦਾ ਵਾ ਨਾ, ਉਹਨੂੰ ਐ ਲੱਗਦਾ ਆ ਕਿ ਘਰ ਦੀਆਂ ਕੰਧਾਂ ਨਾ ਇਹ ਬੋਲਣ ਡੀਆਂ ਕਿ ਤੂੰ ਵੀ ਇੱਥੋਂ ਚਲ ਜਾ, ਬਾਹਾਂ ਬਾਹਾਂ ਕਰਦੀਆਂ। ਤੇ ਉਹ ਤੇ ਹਰ ਕਮਰੇ 'ਚ, ਹਰ ਜਗ੍ਹਾ ਦਿਸਦੀ ਪਈ ਆ ਮੈਨੂੰ ਵੀ।
ਮੈਂ ਤੇ ਦੀਦੀ ਤੋਂ 10 ਮਿੰਟ ਨਹੀਂ ਅਲੱਗ ਹੋਇਆ ਕਦੀ।
ਮੈਂ ਸਮਝ ਸਕਦੀ ਹਾਂ ਤੇਰਾ ਦੁੱਖ ਸੇਵਕ। ਕੁਛ ਨਹੀਂ ਹੁੰਦਾ ਉਹਨੂੰ, ਮੈਨੂੰ ਪੂਰਾ ਵਿਸ਼ਵਾਸ ਹੈ ਉਹ ਠੀਕ ਹੋ ਕੇ ਆਪਣੇ ਘਰੇ ਆਏਗੀ ਬਸ। ਠੀਕ ਹੈ, ਮੈਂ ਉਹਨੂੰ ਵੀ ਸਮਝਾ ਕੇ ਜਾਨੀ ਹਾਂ।
ਸਿਮਰਤ ਪੁੱਤਰ, ਤੂੰ ਚੁੱਪ ਕਿਉਂ ਆ? ਠੀਕ ਆ, ਮੈਂ ਸਮਝਦਾ ਕਿ ਤੇਰੇ ਵੀ ਚਾਅ ਨੇ, ਤੇਰੀਆਂ ਵੀ ਇੱਛਾਵਾਂ ਨੇ। ਸਭ ਤੋਂ ਵੱਡੀ ਤੇਰੀ ਨਾ ਇਹ ਸ਼ਾਬਾਸ਼ ਆ ਕਿ ਜਿਹੜੀ ਤੂੰ ਮੁੰਡੇ ਦੀ ਨਾ ਫੋਟੋ ਵੀ ਨਹੀਂ ਦੇਖੀ, ਜਿਵੇਂ ਤੈਨੂੰ ਕਿਹਾ ਤੂੰ ਉਵੇਂ ਵਿਆਹ ਕਰਵਾ ਲਿਆ। ਪਰ ਤੂੰ ਚਿੰਤਾ ਨਾ ਕਰ, ਅੰਜੂ ਦੀਦੀ ਨੂੰ ਨਾ ਠੀਕ ਹੋ ਕੇ ਘਰ ਆ ਲੈਣ ਦੇ। ਦੇਖੀ, ਤੇਰੇ ਉਹਨੇ ਨਾ ਇੰਨੇ ਚਾਅ ਪੂਰੇ ਕਰਨੇ ਆ, ਇੰਨੀਆਂ ਤੈਨੂੰ ਖੁਸ਼ੀਆਂ ਦੇਣੀਆਂ, ਤੈਨੂੰ ਪਿਛਲਾ ਕੁਛ ਵੀ ਯਾਦ ਹੀ ਨਹੀਂ ਰਹਿਣਾ। ਤੈਨੂੰ ਲੋੜ ਤੋਂ ਵੱਧ ਖੁਸ਼ੀਆਂ ਮਿਲਣੀਆਂ ਇਸ ਘਰ ਤੋਂ।
ਸਿਮਰਤ, ਸ਼ਾਬਾਸ਼ ਪੁੱਤ ਤੇਰੇ, ਸਾਡੀ ਗੱਲ ਤੇ ਫੁੱਲ ਚੜਾਏ। ਜੇ ਤੂੰ ਇਹ ਵਿਆਹ ਨਾ ਨਾ ਕਰਾਉਂਦੀ, ਧਰਮ ਨਾਲ ਅਸੀਂ ਆਪਣੀ ਜ਼ਬਾਨ ਤੋਂ ਮੁੱਕਰ ਜਾਣਾ ਸੀ। ਤੇ ਜਿਹੜੀ ਉਹ ਹਸਪੀਟਲ 'ਚ ਪਈ ਹੈ ਨਾ, ਉਹਦਾ ਧਿਆਨ ਆਪਣੇ ਭਰਾ ਵੱਲ ਹੀ ਆਈ ਜਾਣਾ ਸੀ ਬਾਰ-ਬਾਰ। ਮੈਂ ਉਹਨੂੰ ਜ਼ਬਾਨ ਦੇਤੀ ਸੀ ਕਿ ਮੈਂ ਤੇਰੇ ਭਰਾ ਦਾ ਘਰ ਵਸਾਉਂਗੀ। ਉਹਦੀ ਮੇਨ ਆ ਇੱਛਾ ਸੀ ਬਾਊ, ਤੇ ਮੈਂ ਉਹਨੂੰ ਉਸ ਵਕਤ ਨਾ ਨਹੀਂ ਕਰ ਪਾਈ। ਤੈਨੂੰ ਪਤਾ, ਜ਼ਿੰਦਗੀ ਮੌਤ ਨਾਲ ਲੜਨ ਤੇ ਹੀ ਉਹ ਇਸ ਟਾਈਮ, ਤੇ ਜਿਹੜੀ ਗੱਲ ਉਹ ਕਹੂਗੀ ਨਾ, ਉਹ ਮੈਨੂੰ ਉਹਦੀ ਫਰੈਂਡ ਹੋਣ ਦੇ ਨਾਤੇ ਪੂਰੀ ਕਰਨੀ ਪੈਣੀ ਸੀ। ਤੇ ਪੁੱਤ, ਤੈਨੂੰ ਇਹਦੇ ਤੋਂ ਚੰਗਾ ਘਰ-ਬਾਰ ਕਿਤੇ ਨਹੀਂ ਮਿਲਣਾ, ਨਾ ਇਹਦੇ ਤੋਂ ਚੰਗਾ ਤੈਨੂੰ ਮੁੰਡਾ ਲੱਭਣਾ ਕਿਤੇ। ਬਹੁਤ ਖੁਸ਼ ਰੱਖੂਗਾ ਸੇਵਕ ਤੈਨੂੰ। ਤੈਨੂੰ ਪਤਾ, ਜਦੋਂ ਤੇਰੀ ਨਨਾਣ ਇੱਕ ਵਾਰੀ ਘਰ ਆ ਗਈ ਨਾ ਠੀਕ ਹੋ ਕੇ, ਵੇਖੀ ਕਿੱਦਾਂ ਤੇਰੇ ਚਾਅ ਰੀਝਾਂ ਪੂਰੇ ਕਰਦੇ ਆ, ਕਿੰਨੇ ਤੈਨੂੰ ਖੁਸ਼ ਰੱਖਦੇ ਆ। ਤੇਰਾ ਜੋ ਦਿਲ ਕਰੇ ਨਾ, ਤੂੰ ਉਹਨੂੰ ਕਵੀਂ, ਸੇਵਕ ਨੂੰ ਕਵੀਂ, ਅੰਜੂ ਨੂੰ ਕਵੀਂ, ਜੋ ਮਰਜ਼ੀ ਖਾ ਪੀ, ਜਿੱਥੇ ਤੇਰਾ ਦਿਲ ਕਰੇ ਜਾਣ ਨੂੰ, ਇਹਨਾਂ ਨੂੰ ਕਹਿ, ਤੇਰੇ ਸਾਰੇ ਸੁਪਨੇ ਪੂਰੇ ਹੋਣਗੇ। ਜੇ ਤੂੰ ਅੱਗੇ ਪੜ੍ਹਾਈ ਹੋਰ ਕਰਨੀ ਆ ਤੇ ਤੈਨੂੰ ਪੜ੍ਹਾਈ ਵੀ ਕਰਾਉਣਗੇ। ਜੇ ਤੂੰ ਕੋਈ ਨੌਕਰੀ ਕਰਨੀ ਆ ਨਾ ਸਿਮਰਤ, ਤੇ ਤੈਨੂੰ ਨੌਕਰੀ ਵੀ ਕਰਾਉਣਗੇ। ਸਿਮਰਤ ਪੁੱਤ, ਕੀ ਗੱਲ, ਰੋਣ ਕਾਹਤੋਂ ਡਈ ਆ ਤੂੰ? ਮੈਨੂੰ ਪਤਾ ਵਾ ਬਾਊ, ਚਾਣਚੱਕ ਅਸੀਂ ਤੇਰਾ ਵਿਆਹ ਕਰਤਾ। ਇੱਕ ਵਾਰ ਤੈਨੂੰ ਮੈਂ ਪੁੱਛਿਆ ਵੀ ਨਹੀਂ ਕਿ ਪੁੱਤ, ਵਿਆਹ ਲਈ ਤੂੰ ਰਜਾਮੰਦ ਵੀ ਹੈਗੀ ਆ ਕਿ ਨਹੀਂ। ਪੁੱਤ, ਮੈਂ ਤੇਰੇ ਅਗਾੜੀ ਰਿਕੁਐਸਟ ਕਰਨ ਡਈ ਆ ਨਾ ਕਿ ਮੈਂ ਫਸੀ ਪਈ ਆ। ਨਾਲੇ ਬਹੁਤ ਵਧੀਆ ਆ ਸਾਰਾ ਕੁਛ, ਮੈਨੂੰ ਤੇ ਕੁਛ ਮਾੜਾ ਨਹੀਂ ਲੱਗਣ ਡਿਆ। ਕੱਲਾ ਕੱਲਾ ਮੁੰਡਾ ਹੈ, ਸਭ ਕੁਛ ਬਹੁਤ ਵਧੀਆ ਹੈ। ਸਿਮਰਤ, ਕਿਉਂ ਰੋਣ ਡਈ ਆ ਝੱਲੀਏ? ਲੈ, ਮੰਮੀ ਦੀ ਯਾਦ ਆਉਣ ਡਈ ਆ। ਕੋਈ ਗੱਲ ਨਹੀਂ, ਇੱਕ ਦੋ ਦਿਨ ਕੱਢ, ਮੈਂ ਉਹਨਾਂ ਨੂੰ ਇੱਥੇ ਹੀ ਭੇਜ ਦੂੰਗੀ ਤੇ ਜਾਂ ਤੂੰ ਫੇਰਾ ਪਾਉਣ ਚੱਲ ਜੀਂ। ਮੈਂ ਸੇਵਕ ਨੂੰ ਸਮਝਾ ਕੇ ਜਾਨੀ ਆ ਕਿ ਇੱਕ ਵਾਰ ਜ਼ਰੂਰ ਮਿਲਾ ਕੇ ਲਿਆ ਉਹਨਾਂ ਦੇ ਨਾਲ। ਤੇ ਤੇਰੀ ਮਾਂ ਦਾ ਤੇ ਤੇਰੀ ਦਾਦੀ ਦਾ ਕਿਹੜਾ ਦਿਲ ਲੱਗਣ ਡਿਆ ਹੋਣਾ, ਉਹਨਾਂ ਦਾ ਕੋਈ ਪਤਾ ਨਹੀਂ, ਉਹ ਭਾਵੇਂ ਤੁਰੀਆਂ ਆਉਣ ਡਈਆਂ ਹੋਣ। ਸਮਝਾਓ ਜੀ ਇਹਨੂੰ, ਤੁਸੀਂ ਬੈਠੇ ਹੋਏ ਜੇ।
ਸਿਮਰਤ, ਦੇਖ, ਜਿਵੇਂ ਤੂੰ ਉਧਰ ਖੁਸ਼ੀਆਂ ਖੇੜੇ ਦਿੱਤੇ ਆ ਨਾ, ਇਸ ਘਰ ਵਿੱਚ ਵੀ ਤੇਰੀਆਂ ਹੁਣ ਜ਼ਿੰਮੇਵਾਰੀਆਂ ਨੇ। ਠੀਕ ਆ, ਅਸੀਂ ਜੋ ਵੀ ਕੀਤਾ ਨਾ, ਅਚਨਚੇਤ 'ਚ ਕੀਤਾ ਵਾ, ਪਰ ਇਸ ਗੱਲ ਦੀ ਗਰੰਟੀ ਆ ਕਿ ਤੇਰੀ ਲਾਈਫ ਇੱਥੇ ਬਹੁਤ ਹੀ ਵਧੀਆ ਹੋਏਗੀ। ਹੁਣ ਤੂੰ ਆਪਣੀਆਂ ਜ਼ਿੰਮੇਵਾਰੀਆਂ ਜਿਵੇਂ ਉਸ ਘਰ 'ਚ ਨਿਭਾਈਆਂ ਨਾ ਸਿਮਰਤ, ਇਸ ਘਰ 'ਚ ਤੇਰੀਆਂ ਉਹਦੇ ਨਾਲੋਂ ਵੱਧ ਜ਼ਿੰਮੇਵਾਰੀਆਂ ਨੇ। ਤੇ ਇੱਕ ਵਾਰੀ ਨਾ ਜਦੋਂ ਦੀਦੀ ਠੀਕ ਹੋ ਕੇ ਘਰ ਆਣਗੇ ਨਾ, ਤੇ ਫੇਰ ਦੇਖੀ ਜਿਵੇਂ ਨਾ ਤੈਨੂੰ ਤੇਰੀ ਭੂਆ ਨੇ ਕਿਹਾ ਨਾ ਕਿ ਤੇਰੇ ਸਾਰੇ ਚਾਅ ਪੂਰੇ ਹੋਣਗੇ, ਤੇਰੀ ਸੋਚ ਤੋਂ ਵੀ ਪਰੇ ਤੇਰੇ ਨਾਲ ਪਿਆਰ ਹੋਏਗਾ ਇੱਥੇ।
ਨਾਲੇ ਇੱਕ ਗੱਲ ਹੋਰ, ਸੇਵਕ ਇਸ ਟਾਈਮ ਇਕੱਲਾ ਪੈ ਗਿਆ ਹੈ ਤੇ ਉਹਦਾ ਖਿਆਲ ਤੂੰ ਰੱਖਣਾ ਹੈ ਸਿਮਰਤ। ਜਿੰਨਾ ਚਿਰ ਤੁਹਾਡੀ ਦੀਦੀ ਠੀਕ ਹੋ ਕੇ ਨਹੀਂ ਨਾ ਆਉਂਦੀ, ਉਹਦੀ ਹਿੰਮਤ ਤੂੰ ਬਣਨਾ ਹੈ, ਉਹਨੂੰ ਟੁੱਟਣ ਨਹੀਂ ਦੇਣਾ। ਤੇ ਆਪਣਾ ਕੱਪੜੇ ਬਦਲ ਲਾ ਤੇ ਹਸਪੀਟਲ ਉਹਦੇ ਨਾਲ ਹੀ ਜਾਣਾ ਵਾ ਰੋਟੀ ਪਾਣੀ ਲੈ ਕੇ।
ਹਾਂ।
ਰੋਟੀ ਪਾਣੀ ਮੈਂ ਤਿਆਰ ਕਰ ਦਿੰਨੀ ਆ।
ਠੀਕ ਹੈ।
ਤੇ ਪੁੱਤ, ਉੱਥੇ ਹੋ ਕੇ ਆਉਣਾ ਵਾ। ਇੱਕ ਵਾਰੀ ਉਹ ਘਰ ਆ ਗਈ ਨਾ, ਫਿਰ ਨਾ ਟੈਨਸ਼ਨ ਲਈਂ। ਆ ਤੇਰੇ ਜਿਹੜੇ ਵਿਆਹ 'ਚ ਚਾਰ ਰੀਝਾਂ ਨਹੀਂ ਨਾ ਪੂਰੇ ਹੋਣ ਡੇ, ਉਹ ਦੂਣੀਆਂ ਚਾਰ ਰੀਝਾਂ ਕਰੂਗੀ ਤੇਰੀਆਂ। ਪਤਾ ਕਿੰਨੀ ਚੰਗੀ ਆ ਉਹ ਕਮਲੀ ਜਿਹੀ? ਬਹੁਤ ਚੰਗੀ ਆ ਦਿਲ ਦੀ। ਮੂੰਹ ਤੇ ਭੌਂਕਦੀ ਜੋ ਭੌਂਕਦੀ ਆ, ਪਰ ਦਿਲ ਇੰਨਾ ਚੰਗਾ ਵਾ, ਇੰਨਾ ਸਾਫ ਸੁਥਰਾ ਵਾ ਕਿ ਮੈਂ ਤੈਨੂੰ ਦੱਸ ਨਹੀਂ ਸਕਦੀ। ਮੈਂ ਵਰਤੀ ਆ ਨਾ ਉਹਦੇ ਨਾਲ, ਮੈਨੂੰ ਪਤਾ ਉਹ ਕਿੱਦਾਂ ਦੀ ਆ।
ਭਾਵੇਂ ਉਹ ਸੇਵਕ ਨਾ ਉਹਦਾ ਭਰਾ ਵਾ ਨਾ, ਉਹਨੇ ਪੁੱਤਾਂ ਤੋਂ ਵੱਧ ਰੱਖਿਆ ਵਾ। ਜੇ ਉਹ ਆਪਣੇ ਭਰਾ ਦੇ ਨਾਲ ਇੰਨਾ ਕਰਦੀ ਆ ਨਾ, ਸੋਚ ਤੇਰੇ ਨਾਲ ਕਿੰਨਾ ਕਰੇਗੀ। ਵਿਆਹ ਨਹੀਂ ਕਰਾਇਆ ਉਹਨੇ ਆਪਣੇ ਭਰਾ ਦੇ ਪਿੱਛੇ।
ਸਿਮਰਤ, ਅਸੀਂ ਤੈਨੂੰ ਇੰਨਾ ਸਮਝਾਉਣ ਡਏ ਆ ਪੁੱਤ, ਕੁਛ ਤੇ ਬੋਲ। ਐਦਾਂ ਮੇਰੇ ਦਿਲ ਨੂੰ ਹੋਰ ਤਰ੍ਹਾਂ ਹੋਈ ਜਾਂਦਾ ਹੈ। ਬੋਲ ਨਾ ਕੁਛ, ਕੁਛ ਤੇ ਕਹਿ ਕਿ ਭੂਆ ਠੀਕ ਹੈ ਜੋ ਤੁਸੀਂ ਕਹਿਣ ਡੇ ਜੇ। ਭੂਆ, ਮੈਂ ਸੇਵਕ ਨੂੰ ਖੁਸ਼ ਰੱਖਾਂਗੀ। ਭੂਆ, ਮੈਂ ਹਸਪੀਟਲ ਵੀ ਜਾਵਾਂਗੀ। ਬੋਲ ਨਾ ਪੁੱਤ, ਕਿਉਂ ਨਹੀਂ ਬੋਲਦੀ?
ਜਿਵੇਂ ਤੁਹਾਨੂੰ ਠੀਕ ਲੱਗੇ।
ਵੇਖ ਪੁੱਤ, ਨਾ ਗੁੱਸਾ ਕਰ। ਮੈਨੂੰ ਪਤਾ ਤੇਰੀ ਮਾਂ ਨੇ ਤੈਨੂੰ ਜਾਨ ਤੋਂ ਵੱਧ ਪਾਲਿਆ। ਅੱਜ ਤੱਕ ਉਹਨੇ ਮੇਰੀ ਕਦੀ ਕੋਈ ਗੱਲ ਨਹੀਂ ਮੋੜੀ। ਜਿੱਦਾਂ ਮੈਂ ਆਪਣੀ ਭਰਜਾਈ ਨੂੰ ਕਿਹਾ ਨਾ, ਸਾਰੀ ਉਮਰ ਮੇਰੀ ਭਰਜਾਈ ਨੇ ਉਦਾਂ ਹੀ ਕੀਤਾ। ਜੇ ਤੇਰਾ ਪਿਓ ਛੱਡ ਕੇ ਚਲ ਗਿਆ ਸੀ ਨਾ ਤੁਹਾਨੂੰ, ਤੇ ਮੈਂ ਤੁਹਾਡੀ ਤਾਕਤ ਬਣੀ। ਇੱਕੋ ਦਿਨ ਕਿਹਾ ਸੀ ਭਾਬੀ ਨੂੰ ਸਮਝਾ ਕੇ ਕਿ ਭਾਬੀ, ਆਪਣੇ ਭਰਾ ਦੇ ਫਰਜ਼ ਮੈਂ ਪੂਰੇ ਕਰਾਂਗੀ। ਜਿੱਥੇ ਜਿੱਥੇ ਮੇਰੇ ਭਰਾ ਦੀ ਲੋੜ ਪਏਗੀ ਨਾ, ਉੱਥੇ ਉੱਥੇ ਮੈਂ ਆਣ ਕੇ ਖੜੀ ਹੋਵਾਂਗੀ। ਤੇ ਅੱਜ ਮੇਰਾ ਫਰਜ਼ ਬਣਦਾ ਸੀ ਪੁੱਤਰ ਤੇਰੀ ਲਾਈਫ ਬਾਰੇ ਸੋਚਣ ਦਾ। ਬਹੁਤ ਵੱਡਾ ਬੋਝ ਜੋ ਮੈਂ ਤੇਰੇ ਦਾਦੀ ਦਾਦੇ ਤੋਂ ਤੇ ਤੇਰੀ ਮਾਂ ਤੋਂ ਲਾਹਤਾ ਪੁੱਤ। ਹੁਣ ਆਪਣਾ ਘਰ ਸੰਭਾਲ ਕੇ ਰੱਖੀਂ ਤੇ ਇਸ ਘਰ ਨੂੰ ਸਵਰਗ ਬਣਾ ਕੇ ਰੱਖੀਂ।
ਚੱਲ ਸਿਮਰਤ।
ਇਹ ਤੇਰਾ ਘਰ ਆ।
ਚੇਂਜ ਕਰ ਤੇ ਸੇਵਕ ਨਾਲ ਜਾ, ਠੀਕ ਹੈ ਪੁੱਤਰ? ਚੱਲ ਸ਼ਾਬਾਸ਼।
ਪੁੱਤ, ਕੱਲਾ ਰਸੋਈ 'ਚ ਕੰਮ ਕਰਨ ਡਿਆ ਰਾਜੇ। ਮੈਨੂੰ ਪਤਾ ਹੈ ਤੇਰੀ ਕੋਈ ਰਸਮ ਨਹੀਂ ਪੂਰੀ ਹੋਈ, ਨਾ ਚੌਂਕੇ ਚੜਾਉਣ ਦੀ, ਨਾ ਗਾਨੇ ਖੇਡਣ ਦੀ, ਕੋਈ ਨਹੀਂ ਹੋਈ। ਪਰ ਮੈਂ ਤੈਨੂੰ ਪ੍ਰੋਮਿਸ ਕਰਨ ਡਈ, ਇੱਕ ਵਾਰ ਅੰਜੂ ਨੂੰ ਠੀਕ ਹੋ ਲੈਣ ਦੇ, ਅਸੀਂ ਸਾਰੀਆਂ ਰਸਮਾਂ ਕਰਾਂਗੇ। ਤੇ ਹੁਣ ਆਪਣਾ ਘਰ ਸਾਂਭ ਪੁੱਤ।
ਉੱਠ ਮੇਰਾ ਰਾਜਾ ਪੁੱਤ, ਤੇ ਮੇਰੀ ਸ਼ੇਰਨੀ ਧੀ ਆ, ਸ਼ੇਰਨੀ। ਠੀਕ ਹੈ ਪੁੱਤ?
ਚਲੋ।
ਜਿੱਥੇ ਮੇਰੀ ਲੋੜ ਪਏਗੀ ਨਾ, ਤੇ ਫੋਨ ਕਰਦੀਂ, ਭਾਵੇਂ ਫੁੱਫੜ ਨੂੰ ਕਰਦੀਂ, ਭਾਵੇਂ ਮੈਨੂੰ ਕਰਦੀਂ, ਚੰਗਾ? ਹਾਂ, ਚੱਲ ਮੈਂ ਵੀ ਹਸਪੀਟਲ ਤੋਂ ਹੋ ਕੇ ਅੰਜੂ ਦਾ ਪਤਾ ਲੈ ਕੇ ਫੇਰ ਹੀ ਘਰ ਜਾਣਾ। ਠੀਕ ਆ ਪੁੱਤ? ਤੇ ਰਾਤ ਦਾ ਰੋਟੀ ਪਾਣੀ ਮੈਂ ਤਿਆਰ ਕਰਦੀ ਆ, ਤੇ ਤੁਸੀਂ ਮੇਰੇ ਕੋਲ ਫੜ ਕੇ ਡੱਬੇ ਤੇ ਲੈ ਜਿਓ। ਚਲੋ ਜੀ, ਸਾਨੂੰ ਵੀ ਹਨੇਰਾ ਹੋਣ ਡਿਆ। ਠੀਕ ਹੈ ਪੁੱਤ।